ਕੋਈ ਆਵਾਜ਼ ਨਹੀਂ ਬੋਲੇ ਮੈਂ ਵੀ ਹਾਂ, ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਦੱਸੇ ਕਿ ਮੈਂ ਵੀ ਹਾਂ। ਮਨੁੱਖ ਆਪਣੇ ਹਾਵ ਭਾਵ ਨਾਲ, ਆਪਣੇ ਵਿਵਹਾਰ ਨਾਲ ਆਪਣੇ ਹੰਕਾਰ ਨੂੰ ਪ੍ਰਗਟ ਕਰਦਾ ਹੈ, ਮੈਂ ਵੀ ਹਾਂ, ਮੈਂ ਵੀ ਹਾਂ। ਇਸ ਤਰ੍ਹਾਂ ਦਾ ਕੋਈ ਵਿਵਹਾਰ ਭਾਈ ਸਾਹਿਬ ਕਹਿੰਦੇ ਨੇ ਕੀੜੀ ਦਾ ਨਹੀਂ ਹੈ। ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ। ਗੁਰਮੁਖ ਆਪਣੇ ਗੁਰੂ ਦੇ ਪਿੱਛੇ ਚੱਲਦੀ ਹੈ, ਮੁਖੀਏ ਦੇ ਪਿੱਛੇ ਚੱਲਦੀ ਹੈ। ਇਕਤ ਖੁੱਡ ਸਹੰਸ ਸਮਾਵੇ, ਛੋਟੀ ਜਿਹੀ ਖੁੱਡ ਦੇ ਚ ਹਜ਼ਾਰਾਂ ਆ ਜਾਣ, ਹਜ਼ਾਰਾਂ। 16 ਕਮਰਿਆਂ ਦਾ ਮਕਾਨ ਹੋਵੇ, ਪਿਓ ਪੁੱਤਰ ਨਹੀਂ ਰਹਿ ਸਕਦੇ। 8 ਕਮਰਿਆਂ ਦਾ ਮਕਾਨ ਹੈ, ਨੂੰਹ ਤੇ ਸੱਸ ਨਹੀਂ ਰਹਿ ਸਕਦੇ। ਬਹੁਤ ਵੱਡਾ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ। ਸਰੀਰ ਭਾਵੇਂ ਵੱਡਾ ਹੈ ਮਨੁੱਖ ਦਾ, ਦਿਲ ਛੋਟਾ ਹੈ। ਸਰੀਰ ਭਾਵੇਂ ਛੋਟਾ ਹੈ ਕੀੜੀ ਦਾ, ਦਿਲ ਵੱਡਾ ਹੈ। ਹਜ਼ਾਰਾਂ ਕੀੜੀਆਂ ਲਈ ਵੀ ਉਹਦੇ ਦਿਲ ਵਿੱਚ ਥਾਂ ਹੈ। ਇਕਤ ਖੁੱਡ ਸਹੰਸ ਸਮਾਵੇ, ਇੱਕ ਛੋਟੀ ਜਿਹੀ ਖੁੱਡ ਵਿੱਚ ਹਜ਼ਾਰਾਂ ਆ ਜਾਂਦੀਆਂ, ਪਿਆਰ ਨਾਲ ਰਹਿੰਦੀਆਂ, ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ। ਦੂਜੀ ਗੱਲ ਜਿਹੜੀ ਉਹ ਕਹਿ ਰਹੀ, ਘਿਓ ਸ਼ੱਕਰ ਦੀ ਵਾਸ ਲੈ, ਜਿੱਥੇ ਧਰੀ ਤਿੱਥੇ ਚੱਲ ਜਾਏ। ਇਹਨੂੰ ਵਾਸਨਾ ਆ ਜਾਏ, ਇੱਥੇ ਘਿਓ ਪਿਆ, ਇੱਥੇ ਸ਼ੱਕਰ ਡੁੱਲੀ ਹੋਈ ਹੈ, ਚੱਲ ਪੈਂਦੀ ਹੈ, ਕੱਲੀ ਨਹੀਂ ਜਾਂਦੀ, ਕਰੋੜਾਂ ਨੂੰ ਨਾਲ ਲੈ ਕੇ ਜਾਂਦੀ। ਬੰਦੇ ਨੂੰ ਪਤਾ ਚੱਲ ਜਾਏ ਇਸ ਕੰਮ ਧੰਦੇ 'ਚ ਚਾਰ ਕੌੜੀਆਂ ਮਿਲਣੀਆਂ ਨੇ, ਫਿਰ ਸੀਕਰੇਟ ਰੱਖਦਾ, ਕਿਸੇ ਨੂੰ ਪਤਾ ਹੀ ਨਾ ਚੱਲੇ, ਮੈਂ ਹੀ ਆਪਣਾ ਘਰ ਭਰ ਲਵਾਂ, ਬਾਕੀ ਮਰਨ ਭੁੱਖੇ। ਇਹ ਕਮਜ਼ੋਰੀ ਮਨੁੱਖ ਦੇ ਵਿੱਚ। ਮੈਂ ਉੱਥੇ ਦੇਖ ਕੇ ਦੰਗ ਰਹਿ ਗਿਆ, ਉਹ ਦੋ ਕੀੜੀਆਂ ਦੀ ਲਾਈਨ। ਇੱਕ ਲਾਈਨ ਉਹ ਸੀ ਜਿਨ੍ਹਾਂ ਦੇ ਮੂੰਹ ਵਿੱਚ ਦਾਣੇ ਸਨ, ਜਾ ਰਹੀਆਂ ਸਨ। ਦੂਜੀ ਲਾਈਨ ਉਹ ਜੋ ਉਹਨਾਂ ਦਾਣਿਆਂ ਨੂੰ ਲੈਣ ਵਾਸਤੇ ਜਾ ਰਹੀਆਂ। ਬਾਂਹ ਮੇਰੀ ਖਿੱਚਦੇ ਰਹੇ ਮੇਰੇ ਸਾਥੀ ਵੀ ਚਲੀਏ, ਕੀ ਦੇਖਦੇ ਪਏ ਹੋ? ਮੈਂ ਕਿਹਾ ਗਜ਼ਬ ਦੀ ਗੱਲ ਇੱਕ ਦਿਖਾਈ ਦੇ ਰਹੀ ਹੈ, ਇਹ ਕੀੜੀ ਦਾਣਾ ਰੱਖ ਕੇ ਵਾਪਸ ਜਾ ਰਹੀ ਹੈ, ਫਿਰ ਦੂਜਾ ਜੋ ਹੈ ਸੁਆਂਕ ਦਾ ਦਾਣਾ ਲੈਣ ਵਾਸਤੇ। ਇਹਨੂੰ ਪਤਾ ਹੈ ਇਹ ਜੋ ਮੈਂ ਰੱਖ ਕੇ ਜਾ ਰਹੀ ਹਾਂ ਮੈਨੂੰ ਮਿਲੇਗਾ, ਮੇਰਾ ਹਿੱਸਾ ਕਿਸੇ ਨੇ ਖੋਣਾ ਨਹੀਂ।
ਕਿਆ ਮਨੁੱਖ ਦੀ ਦੁਨੀਆ 'ਚ ਇਸ ਤਰ੍ਹਾਂ ਹੈ? ਇਹਨੂੰ ਤੇ ਜੋੜੇ ਵੀ ਟਿਕਟਾਂ ਤੇ ਰੱਖਣੇ ਪੈਂਦੇ ਨੇ, ਜੇ ਨਾ ਰੱਖੇ ਤੇ ਪੈਰੀ ਨੰਗਾ ਘਰ ਜਾਣਾ ਪੈਂਦਾ। ਇਹ ਚੋਰੀ ਕੀੜੀਆਂ ਦੀ ਦੁਨੀਆ 'ਚ ਨਹੀਂ ਹੈ, ਮਨੁੱਖ ਦੀ ਦੁਨੀਆ 'ਚ ਹੈ। ਕੁਝ ਵਿਦਵਾਨ ਤੇ ਕਹਿੰਦੇ ਨੇ ਤਾਲੇ ਹਨ ਤੇ ਚੋਰ ਹਨ, ਚੋਰ ਹਨ ਤੇ ਤਾਲੇ ਹਨ। ਚੋਰਾਂ ਵਾਸਤੇ ਲਾਏ ਜਾਂਦੇ ਨੇ, ਵਰਨਾ ਕੀ ਲੋੜ ਹੈ? ਸਾਈਕਲ ਨੂੰ ਤਾਲਾ ਲਾਓ, ਸਕੂਟਰ ਨੂੰ ਤਾਲਾ ਲਾਓ, ਕਾਰ ਨੂੰ ਤਾਲਾ ਲਾਓ, ਘਰ ਤਾਲਾ ਲਾਓ, ਦੁਕਾਨ ਨੂੰ ਪੰਜ ਪੰਜ ਤਾਲੇ ਲਾਓ, ਫਿਰ ਗੁਰੂ ਦੀ ਗੋਲਕ ਨੂੰ ਵੀ ਤਾਲੇ ਲਾਓ, ਨਾਲੇ ਸੀਲ ਬੰਦ ਵੀ ਕਰੋ। ਇਹਦਾ ਮਤਲਬ ਚੋਰ ਘਰ ਦੇ ਵਿੱਚ ਵੀ ਨੇ, ਬਾਜ਼ਾਰ ਦੇ ਵਿੱਚ ਵੀ ਨੇ, ਚੋਰ ਮੰਦਰ ਮਸਜਿਦ ਗੁਰਦੁਆਰੇ ਵੀ ਨੇ, ਸਭ ਜਗ੍ਹਾ ਨੇ, ਕਿਉਂਕਿ ਤਾਲੇ ਸਭ ਜਗ੍ਹਾ ਨੇ। ਉਹ ਸੁਆਂਖ ਦੇ ਦਾਣਿਆਂ ਨੂੰ ਰੱਖ ਕੇ ਜਾ ਰਹੀਆਂ ਸਨ। ਮੈਂ ਹੈਰਾਨ ਹੋਇਆ, ਇਹਨਾਂ ਨੂੰ ਭਰੋਸਾ ਹੈ ਸਾਡਾ ਹੱਕ ਸਾਨੂੰ ਮਿਲਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਘਿਓ ਸ਼ੱਕਰ ਦੀ ਵਾਸ ਲੈ, ਜਿੱਥੇ ਧਰੀ ਤਿੱਥੇ ਚੱਲ ਜਾ। ਸੁੰਘਣ ਸ਼ਕਤੀ ਦੀ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਹੈ। ਬੜੀ ਦੂਰ ਤੋਂ ਪਤਾ ਚੱਲ ਜਾਂਦਾ ਉੱਥੇ ਖੰਡ ਹੈ ਡੁੱਲੀ ਪਈ, ਉੱਥੇ ਘਿਓ ਡੁੱਲਾ ਪਿਆ, ਚੱਲ ਪੈਂਦੀ, ਕੱਲੀ ਨਹੀਂ ਜਾਂਦੀ, ਕਰੋੜਾਂ ਨੂੰ ਨਾਲ ਲੈ ਕੇ ਜਾਂਦੀ। ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਖਾਏ। ਇੱਕ ਇੱਕ ਦਾਣਾ ਕਿਧਰੇ ਰੇਤ ਦੇ ਡੁੱਲਿਆ ਪਿਆ, ਤੇ ਹੁਣ ਹਾਥੀ ਨੂੰ ਕਹੀਏ ਤੂੰ ਚੁਣ ਲੈ, ਅਗਰ ਉਸਨੇ ਸੂੰਢ ਮਾਰੀ ਵੀ ਸ਼ਾਇਦ ਦਾਣਾ ਉਹਦੀ ਸੂੰਢ ਚ ਆਣਾ ਹੈ ਕਿ ਨਹੀਂ, ਮਿੱਟੀ ਆਏਗੀ। ਇਹ ਉਦਾਹਰਣ ਬੜੇ ਸੋਹਣੇ ਢੰਗ ਨਾਲ ਭਗਤ ਕਬੀਰ ਨੇ ਵੀ ਦਿੱਤਾ ਹੈ। ਹਰ ਹੈ ਖਾਣ, ਹੈ ਤੇ ਰੱਬ ਦਾ ਨਾਂ ਖੰਡ, ਪਰ ਰੇਤ ਮੈਂ ਬਿਖਰੀ, ਬਿਖਰਿਆ ਪਿਆ ਰੇਤ ਦੇ ਵਿੱਚ। ਕਿਤਨੀਆਂ ਸਮੱਸਿਆਵਾਂ ਸਮਾਜਿਕ, ਰਾਜਨੀਤਿਕ, ਸਰੀਰਕ ਤੇ ਮਾਨਸਿਕ, ਕਿਤਨੇ ਉਤਾਰ ਚੜਾਓ ਤੇ ਵਿਕਾਰ, ਕਿੰਨੀਆਂ ਜ਼ਿੰਮੇਵਾਰੀਆਂ ਕਿਸੇ ਵਿੱਚ ਬਿਖਰੇ ਪਈ ਹੈ ਪ੍ਰਭੂ ਦੇ ਨਾਮ ਦੀ ਖੰਡ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਸਤੀ ਚੁਣੀ ਨਾ ਜਾਏ, ਹਾਥੀ ਨਹੀਂ ਚੁਣ ਸਕਦਾ। ਕਹੋ ਕਬੀਰ ਗੁਰ ਭਲੀ ਬੁਝਾਈ, ਚੀਟੀ ਹੋਏ ਚੁਣਦਾ।
ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਹਰ ਹੈ ਖਾਂਡ ਰੇਤ ਮੇ ਵਿਖਰੀ, ਹਸਤੀ ਚੁਣੀ ਨਾ ਜਾਏ। ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਐ ਬੰਦੇ, ਕੀੜੀ ਬਣ ਜਾ, ਭਾਵੇਂ ਕਿਤਨੀਆਂ ਸਮੱਸਿਆਵਾਂ ਨੇ, ਜੋ ਕੁਝ ਵੀ ਹੈ, ਕਿੰਨੇ ਵਿਕਾਰ ਨੇ, ਤੂੰ ਖੰਡ ਦਾ ਦਾਣਾ ਪ੍ਰਾਪਤ ਕਰ ਲਏਗਾ। ਕੀੜੀ ਬਣ ਜਾ। ਪਰ ਮਨੁੱਖ ਹਾਥੀ ਹੋ ਕੇ ਆਂਦਾ, ਤੇ ਹਾਥੀ ਕਿਸ ਨੂੰ ਸਮਝੋਗੇ? ਜੋ ਜ਼ਾਤ ਦਾ ਮਾਣ ਲੈ ਕੇ ਆ ਗਿਆ, ਕੁਲ ਦਾ ਮਾਣ ਲੈ ਕੇ ਆ ਗਿਆ, ਪ੍ਰਭੁਤਾ ਦਾ ਮਾਣ ਲੈ ਕੇ ਆ ਗਿਆ, ਧਨ ਦਾ ਮਾਣ ਲੈ ਕੇ ਆ ਗਿਆ ਗੁਰਦੁਆਰੇ। ਇਹ ਹਾਥੀ ਆਇਆ, ਇਹਨੇ ਸੂੰਢ ਮਾਰਨ ਦੀ ਕੋਸ਼ਿਸ਼ ਵੀ ਕੀਤੀ ਨਾ, ਇਹਦੇ ਮੂੰਹ 'ਚ ਮਿੱਟੀ ਤੇ ਪੈਣੀ ਹੈ, ਖੰਡ ਕੋਈ ਨਹੀਂ। ਫਿੱਕਾ ਆਏਗਾ, ਫਿੱਕਾ ਚਲਾ ਜਾਏਗਾ। ਜ਼ਾਤ ਦਾ ਮਾਣ, ਕੁਲ ਦਾ ਮਾਣ, ਧਨ ਦਾ ਮਾਣ ਇਹ ਬਾਹਰ ਛੋੜ ਕੇ ਆਣਾ। ਮੈਂ ਅਕਸਰ ਕਹਿੰਦਾ ਹੁੰਦਾ, ਧਰਮ ਕੀ ਹੈ? ਸਿਰ ਦੀ ਪੱਗ ਹੈ। ਧਨ ਕੀ ਹੈ? ਪੈਰਾਂ ਦੀ ਜੁੱਤੀ ਹੈ। ਜ਼ਮੀਨ ਤੇ ਚੱਲਣ ਵਾਸਤੇ ਪੈਰਾਂ ਦੀ ਜੁੱਤੀ ਚਾਹੀਦੀ। ਕੰਡੇ ਨੇ, ਸ਼ੀਸ਼ੇ ਬਿਖਰੇ ਪਏ ਨੇ, ਕਿਧਰੇ ਕਿਧਰੇ ਜ਼ਮੀਨ ਤਪ ਜਾਂਦੀ ਹੈ ਧੁੱਪ ਕਰਕੇ, ਕਿਧਰੇ ਠੰਡੀ ਹੋ ਜਾਂਦੀ ਹੈ, ਕਿਧਰੇ ਗੀਟੀਆਂ ਪਈਆਂ ਨੇ, ਰੋੜੇ ਪਏ ਨੇ, ਕੰਡੇ ਪਏ ਨੇ। ਤੇ ਜੁੱਤੀ ਨਾਲ ਪੈਰ ਦਾ ਬਚਾਅ ਹੁੰਦਾ। ਜ਼ਮੀਨ ਦੇ ਉੱਤੇ ਸਰੀਰ ਦੀ ਸਾਰੀ ਲੋੜਾਂ ਦੀ ਪੂਰਤੀ ਧਨ ਨਾਲ ਹੁੰਦੀ ਹੈ। ਇਹ ਪੈਰਾਂ ਦੀ ਜੁੱਤੀ, ਬਾਹਰ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ, ਕੰਡਿਆਂ ਤੋਂ ਬਚਾਓ, ਮੁਸ਼ਕਲਾਂ ਤੋਂ ਬਚਾਓ, ਜਿਹੜੀਆਂ ਔਕੜਾਂ ਸੰਸਾਰ ਦੀਆਂ ਨੇ, ਉਹ ਧਨ ਨਾਲ ਬੇਸ਼ਤਰ ਹੱਲ ਹੁੰਦੀਆਂ। ਚੰਗਾ ਮਕਾਨ ਚਾਹੀਦਾ ਹੈ, ਧਨ ਤੋਂ ਬਿਨਾਂ ਕਿੱਥੇ? ਚੰਗੇ ਕੱਪੜੇ ਚਾਹੀਦੇ ਨੇ, ਧਨ ਤੋਂ ਬਿਨਾਂ ਕਿੱਥੇ? ਚੰਗਾ ਭੋਜਨ ਚਾਹੀਦਾ ਹੈ ਤਾਂ ਧਨ ਤੋਂ ਬਿਨਾਂ ਕਿੱਥੇ? ਬੱਚਿਆਂ ਨੂੰ ਚੰਗੀ ਵਿਦਿਆ ਦੇਣੀ ਹੈ ਤਾਂ ਧਨ ਤੋਂ ਬਿਨਾਂ ਕਿੱਥੇ? ਪੈਰਾਂ ਦੇ ਵਿੱਚ ਇਹ ਜੁੱਤੀ ਚਾਹੀਦੀ। ਔਰ ਧਰਮ ਕੀ ਹੈ? ਸਿਰ ਦੀ ਪੱਗ, ਸਿਰ ਦੀ ਪੱਗ। ਜੈਸੇ ਅਸੀਂ ਪੈਰਾਂ ਦੀ ਜੁੱਤੀ ਨੂੰ ਇੱਥੇ ਨਹੀਂ ਲਿਆ ਸਕਦੇ, ਪੱਗ ਨਾਲ ਆ ਸਕਦੇ ਹਾਂ।
ਪੱਗ ਚਾਹੀਦੀ ਹੈ, ਧਰਮ ਹੈ। ਮੈਂ ਅਕਸਰ ਕਹਿੰਦਾ ਹੁੰਦਾ, ਪੱਗ ਤੋਂ ਇਲਾਵਾ ਜਿਤਨੇ ਕੱਪੜੇ ਪਹਿਨੇ ਨੇ ਸਮਾਜਿਕ ਨੇ, ਪੱਗ ਧਾਰਮਿਕ ਹੈ। ਇਹ ਧਾਰਮਿਕ ਲਿਬਾਸ। ਜਦ ਕੋਈ ਨਾਮ ਜਪਦਾ ਹੈ, ਉਹਦੀ ਸ਼ਕਤੀ ਤੇ ਰਸ ਇੱਥੇ ਮਸਤਕ ਦੇ ਜਮਾ ਹੁੰਦਾ ਹੈ। ਕਿਸੇ ਵਕਤ ਖੁਲਾਸਾ ਕਰਾਂਗੇ ਕਿ ਛੇਤੀ ਖਾਰਜ ਨਾ ਹੋ ਜਾਏ, ਕੇਸ ਮਦਦ ਕਰਦਾ ਹੈ। ਕੇਸਾਂ ਤੋਂ ਵੀ ਛੇਤੀ ਨਾ ਨਿਕਲ ਜਾਏ, ਦਸਤਾਰ ਮਦਦ ਕਰਦੀ ਹੈ। ਇਸ ਵਾਸਤੇ ਨੰਗੇ ਸਿਰ ਵੇਦ ਪਾਠਾਂ ਦੀ ਮਨਾਹੀ ਸੀ। ਪੰਡਤ ਪੁਰੋਹਿਤ ਵੱਡੇ ਵੱਡੇ 20-20 ਗਜ਼ ਦੇ ਪੱਗੜ ਬੰਨ੍ਹਦੇ ਸੀ। ਨੰਗੇ ਸਿਰ ਨਮਾਜ਼ ਪੜ੍ਹਨ ਦੀ ਮਨਾਹੀ ਹੈ। ਮੁਹੰਮਦ ਸਾਹਿਬ ਬਹੁਤ ਵੱਡੀ ਦਸਤਾਰ ਸਜਾਉਂਦੇ ਸੀ। ਪੱਗ ਧਾਰਮਿਕ ਲਿਬਾਸ ਹੈ, ਧਾਰਮਿਕ ਲਿਬਾਸ। ਇਹ ਆ ਸਕਦੀ ਹੈ ਧਾਰਮਿਕ ਮੰਦਰ ਦੇ ਪੱਗ, ਜੁੱਤੀ ਨਹੀਂ ਆ ਸਕਦੀ। ਜੁੱਤੀ ਨੂੰ ਉੱਥੇ ਲਾ ਦੇ। ਪਰ ਹੁੰਦਾ ਕੀ ਹੈ, ਲੋਕੀ ਜੁੱਤੀ ਤੇ ਇੱਥੇ ਲੈ ਆਉਂਦੇ ਨੇ, ਪੱਗ ਪਿੱਛੇ ਲਾ ਕੇ ਆ ਜਾਂਦੇ ਨੇ ਜਾਂ ਲਾਹੀ ਹੋਈ ਹੈ। ਗੁਸਤਾਖੀ। ਧਨ ਤੇ ਜੋਬਨ ਦਾ ਮਾਣ, ਪ੍ਰਭੁਤਾ ਦਾ ਮਾਣ ਲੈ ਕੇ ਧਰਮ ਮੰਦਰਾਂ ਦੇ ਵਿੱਚ ਆ ਜਾਂਦੇ ਨੇ ਤੇ ਧਰਮ ਤੇ ਹੈ ਹੀ ਕੋਈ ਨਹੀਂ। ਪ੍ਰਭੁਤਾ ਦਾ ਮਾਣ ਲੈ ਕੇ ਆ, ਜੁੱਤੀ ਤੇ ਲੈ ਆਉਂਦੇ ਨੇ, ਸਿਰ ਤੇ ਪੱਗ ਤੇ ਹੈ ਹੀ ਕੋਈ ਨਹੀਂ। ਹਕੀਕਤ ਹੈ, ਇਹ ਬਹੁਤ ਵੱਡੀ ਜੋ ਹੈ ਸਚਾਈ ਹੈ। ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਗੁਣ ਲੈਣੇ ਹੋਵਣ ਤੇ ਕੀੜੀ ਕੋਲ ਲੈ ਸਕਦੇ ਆ, ਨਾ ਲੈਣਾ ਹੋਵੇ ਤੇ ਦੇਵਤੇ ਕੋਲ ਵੀ ਨਹੀਂ ਮਿਲਦਾ। ਗੁਣ ਲੈਣਾ ਹੋਵੇ ਕੂੰਜ ਤੇ ਹਿਰਨਾਂ ਕੋਲ ਵੀ ਲੈ ਸਕਦੇ ਆ, ਪਸ਼ੂਆਂ ਕੋਲ ਵੀ ਲੈ ਸਕਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਕੁੱਤੇ ਦਾ ਵੀ ਗੁਣ ਦੱਸਦੇ ਨੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿਤ। ਕਿਤਨਾ ਪਾਲਤੂ ਕੁੱਤੇ ਨੂੰ ਮਾਰੋ ਕੁੱਟੋ ਘਰ ਨਹੀਂ ਛੋੜਦਾ, ਤੇ ਗੁੱਸੇ ਚ ਆ ਕੇ ਕਿਧਰੇ 10-20 ਮੀਲ ਦੂਰ ਛੋੜ ਵੀ ਆ ਜਾ, ਛੋੜ ਕੇ ਵੀ ਆ ਜਾਈਏ, ਸੁੰਘਣ ਸ਼ਕਤੀ ਉਹਦੀ ਵੀ ਬੜੀ ਪਰਬਲ ਹੈ, ਆ ਜਾਂਦਾ ਫਿਰ ਆ ਜਾਂਦਾ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ।
ਤੋ ਬਹੁਤ ਸੋਹਣੇ ਢੰਗ ਨਾਲ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਹਰ ਜਗ੍ਹਾ ਗੁਣਾਂ ਦੀ ਸਾਂਝ ਕਰ। ਜੇ ਗੁਣ ਹੋਵਨ ਸਾਂਝਲ, ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣੇ ਕੇਰੀ, ਛੋੜ ਔਗਣ ਚੱਲੀਏ। ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਪਿੜ ਮੱਲੀਏ। ਹੁਣ ਮੈਂ ਅਰਜ਼ ਕਰਾਂ, ਹਰ ਮਨੁੱਖ ਨੇ ਔਗੁਣਾਂ ਨੂੰ ਛੁਪਾਇਆ ਹੋਇਆ ਹੈ, ਗੁਣਾਂ ਨੂੰ ਉੱਪਰ ਰੱਖਿਆ। ਇਸ ਵਾਸਤੇ ਕਹਿੰਦੇ ਨੇ ਕਿਸੇ ਦਾ ਪਰਦਾ ਨਹੀਂ ਚੁੱਕਣਾ ਚਾਹੀਦਾ। ਇੱਕ ਪਰਦਾ ਮਨੁੱਖ ਆਪ ਪਾਉਂਦਾ ਹੈ ਆਪਣੀਆਂ ਕਮਜ਼ੋਰੀਆਂ ਤੇ, ਇੱਕ ਪਰਦਾ ਪਰਮਾਤਮਾ ਨੇ ਵੀ ਪਾਇਆ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਜੈ ਪ੍ਰਸਾਦ ਤੇਰੇ ਅਨੇਕ ਛਿਦਰ ਢਾਕੇ, ਅਨੇਕਾਂ ਛਿਦਰ। ਦੇਖੋ, ਤਨ ਦੇ ਤਲ ਤੇ ਬੁਰਾ ਕਰਨਾ ਅਪਰਾਧ ਹੁੰਦਾ ਹੈ, ਪਰ ਮਨ ਨਾਲ ਬੁਰਾ ਸੋਚਣਾ ਪਾਪ ਹੁੰਦਾ ਹੈ। ਕਿ ਐਸਾ ਕਿਹੜਾ ਮਨੁੱਖ ਹੈ ਜਿਹਦਾ ਮਨ ਕਿਸੇ ਵਕਤ ਬੁਰਾ ਨਹੀਂ ਸੋਚਦਾ?